ਪਰ ਉੱਥੇ ਪਰੇਸ਼ਾਨੀ ਇਹ ਸੀ ਵੀ ਖੂਹ ਦੇ ਵਿੱਚ ਲੱਜ ਨਹੀਂ ਸੀ, ਜਿਹੜੀ ਰੱਸੀ ਹੁੰਦੀ ਹੈ। ਤਾਂ ਉਸ ਪਰਉਪਕਾਰ ਦੀ ਮੂਰਤ ਨੇ, ਦਇਆ ਦੀ ਮੂਰਤ ਨੇ, ਬੀਬੀ ਨੇ ਆਪਣੇ ਕੇਸਾਂ ਨੂੰ ਪੁੱਟ ਕੇ ਆਪਣੇ ਕੇਸਾਂ ਦੀ ਲੱਜ ਬਣਾਈ ਤੇ ਖੂਹ ਵਿੱਚੋਂ ਜਲ ਕੱਢ ਕੇ ਉਹਨਾਂ ਬੱਚਿਆਂ ਨੂੰ, ਉਸ ਕੁੱਤੀ ਨੂੰ ਛਕਾਇਆ। ਤਾਂ ਉਹ ਕੇਸ ਪੁੱਟਾਂਗੇ ਤਾਂ ਸੁਭਾਇਕ ਹੀ ਹੈ ਵੀ ਦਰਦ ਵੀ ਹੋਏਗਾ, ਖੂਨ ਵੀ ਸਿਰ ਵਿੱਚੋਂ ਨਿਕਲੇਗਾ। ਤਾਂ ਇੱਕ ਗਰਮੀ ਦਾ ਇਲਾਕਾ, ਤਪਦੀ ਰੇਤ, ਬੇਹੋਸ਼ ਹੋ ਕੇ ਡਿੱਗ ਪਈ ਦਰਦ ਦੇ ਨਾਲ। ਤਾਂ ਜਿਹੜਾ ਮਨ ਦੇ ਵਿੱਚ ਸੰਕਲਪ ਸੀ ਵੀ ਮੱਕੇ ਦਾ ਦਰਸ਼ਨ ਕਰਨਾ, ਜਾ ਕੇ ਪਰਕਰਮਾ ਕਰਨੀ ਹੈ, ਉਹ ਅਧੂਰਾ ਰਹਿੰਦਾ ਲੱਗਿਆ। ਤਾਂ ਪਰਮੇਸ਼ਰ ਨੇ ਐਸੀ ਖੇਡ ਰਚੀ। ਸਾਡੇ ਸਿੱਖ ਕਹਿੰਦੇ ਵੀ ਮੱਕਾ ਨਹੀਂ ਘੁੰਮਿਆ, ਇਹਨਾਂ ਦੇ ਦਿਮਾਗ ਵਿੱਚ ਐਡੀ ਤੂੜੀ ਭਰ ਗਈ। ਇਹ ਗੁਰੂ ਨਾਨਕ ਸਾਹਿਬ ਦੀ ਅਜ਼ਮਤ ਤੇ ਸ਼ੱਕ ਕਰਦੇ ਨੇ, ਕਹਿੰਦੇ ਨਹੀਂ ਮੱਕਾ ਨਹੀਂ ਘੁੰਮਿਆ, ਲੋਕਾਂ ਦੇ ਮਨ ਘੁੰਮ ਗਏ। ਇੱਕ ਮੱਕਾ ਘੁੰਮਿਆ ਜਦੋਂ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਦੇ ਚਰਨਾਂ ਨੂੰ ਕਾਜੀ ਨੇ ਫੜ ਕੇ ਘੁਮਾਇਆ। ਤੇ ਇੱਕ ਇਤਿਹਾਸ ਅੰਦਰ ਉਹਨਾਂ ਨੇ ਲਿਖਿਆ ਵੀ ਮੱਕਾ ਆਪਣੀ ਜਗ੍ਹਾ ਛੱਡ ਕੇ ਗਿਆ ਕਿਤੇ। ਉਹ ਕਿੱਥੇ ਗਿਆ? ਜਿੱਥੇ ਬੀਬੀ ਰਾਬੀਆ ਬਸਰੀ ਡਿੱਗੀ ਪਈ ਸੀ ਬੇਹੋਸ਼ ਹੋ ਕੇ। ਆਪ ਜਾ ਕੇ ਉਹ ਜਿਹੜਾ ਕਾਬਾ ਹੈ, ਉਹਨੇ ਦਰਸ਼ਨ ਦਿੱਤੇ ਬੀਬੀ ਨੂੰ। ਤੇ ਸੰਤਾਂ ਦੇ ਵਿੱਚ, ਵੱਡਿਆਂ ਸੰਤਾਂ ਦੇ ਵਿੱਚ, ਸੂਫੀਆਂ ਦੇ ਵਿੱਚ ਉਹ ਬੀਬੀ ਦਾ ਨਾਮ ਆਉਂਦਾ। ਇਹ ਆ ਪਰਉਪਕਾਰ ਦੀ ਕਿਰਪਾ। ਜਦੋਂ ਕਿਸੇ ਦਾ ਭਲਾ ਕਰਦੇ ਆ, ਪਰਮੇਸ਼ਰ ਬਹੁਤ ਹੀ ਛੇਤੀ ਪ੍ਰਸੰਨ ਹੁੰਦਾ। ਤੇ ਇਹਨਾਂ ਨੇ ਬਿਰਧ ਆਸ਼ਰਮ ਦਾ ਅੱਜ ਉਦਘਾਟਨ ਕੀਤਾ। ਵੈਸੇ ਮੈਂ ਬੇਨਤੀ ਕਰਾਂ, ਮੇਰੀ ਗੱਲ ਤੇ ਇਤਰਾਜ਼ ਨਾ ਕਰਿਓ, ਬਿਰਧ ਆਸ਼ਰਮ ਹੋਣੇ ਨਹੀਂ ਚਾਹੀਦੇ। ਇਹ ਲੋੜ ਬਣ ਗਈ ਸਮੇਂ ਦੀ, ਇਹ ਹੋਣੇ ਨਹੀਂ ਚਾਹੀਦੇ, ਬੜੀ ਮਾੜੀ ਗੱਲ ਹੈ। ਵੈਸੇ ਜਿਹੜੇ, ਚਲੋ ਜੇ ਤਾਂ ਕਿਸੇ ਦਾ ਕੋਈ ਬੱਚਾ ਨਹੀਂ, ਸੰਤਾਨ ਨਹੀਂ, ਉਹਨੂੰ ਤਾਂ ਜ਼ਰੂਰਤ ਪਵੇ ਬਿਰਧ ਆਸ਼ਰਮ ਦੀ, ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਨਿਆਣੇ ਪਾਲ ਕੇ ਵੱਡੇ ਕੀਤੇ, ਕਾਰੋਬਾਰਾਂ ਤੇ ਲਾਏ, ਤੇ ਜੇ ਉਹਨਾਂ ਮਾਪਿਆਂ ਨੂੰ ਵੀ ਬਿਰਧ ਆਸ਼ਰਮਾਂ 'ਚ ਜਾਣਾ ਪਵੇ ਤੇ ਕਿੱਡੀ ਮਾੜੀ ਗੱਲ ਹੈ। ਇਹ ਸਿੱਖਾਂ ਦੇ ਵਿੱਚ ਨਹੀਂ ਮੈਨੂੰ ਲੱਗਦਾ ਇਹੋ ਜਿਹੀ ਗੱਲ ਹੋਣੀ ਚਾਹੀਦੀ, ਕਿਉਂਕਿ ਸਾਡਾ ਗੁਰੂ ਤਾਂ ਮਾਤਾ ਪਿਤਾ ਨਾਲ ਲੜਾਈ ਝਗੜਾ ਕਰਨਾ ਜਾਂ ਉਹਨਾਂ ਨਾਲ ਨਿਰਾਦਰ ਕਰਨਾ ਸਾਨੂੰ ਵਰਜਦੇ ਮਹਾਰਾਜ। ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਬਚਨ ਨੇ ਜਿਹੜੇ ਪ੍ਰਿਥੀ ਚੰਦ ਨੂੰ ਕਹੇ ਸੀ, ਉਹ ਬਾਣੀ ਅੰਦਰ ਦਰਜ ਨੇ, ਕਿਉਂਕਿ ਮਹਾਰਾਜ ਦਾ ਬਚਨ ਕਿਸੇ ਇੱਕ ਲਈ ਨਹੀਂ ਹੁੰਦਾ। ਪਰਥਾਏ ਸਾਖੀ ਮਹਾਂਪੁਰਖ ਬੋਲਦੇ, ਸਾਝੀ ਸਗਲ ਜਹਾਨੇ। ਉਹ ਸਾਰਿਆਂ ਲਈ ਹੁੰਦਾ ਉਪਦੇਸ਼। ਤੇ ਪਿਰਥੀਆ ਜਦੋਂ ਝਗੜਾ ਕਰਦਾ ਤੇ ਮਹਾਰਾਜ ਨੇ ਬਚਨ ਕੀਤਾ ਸੀ, ਕਾਹੇ ਪੂਤ ਝਗਰਤ ਹੋ ਸੰਗ ਬਾਪ, ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਵੀ ਆਪਣੇ ਬਾਪ ਨਾਲ ਝਗੜਾ ਕਿਉਂ ਕਰਦਾ ਹੈ? ਜਿਨ੍ਹਾਂ ਨੇ ਤੈਨੂੰ ਜਨਮ ਦਿੱਤਾ, ਜਿਨ੍ਹਾਂ ਤੈਨੂੰ ਵੱਡਾ ਕੀਤਾ, ਉਹਨਾਂ ਨਾਲ ਝਗੜਨਾ ਪਾਪ ਹੈ।
ਸਾਡੀ ਸਿੱਖਿਆ ਤਾਂ ਇਹ ਹੈ ਵੀ ਮਾਂ-ਬਾਪ ਨਾਲ ਝਗੜਾ ਨਹੀਂ ਕਰਨਾ, ਤੇ ਝਗੜਾ ਇੰਨਾ ਕਰਦੇ ਵੀ ਮਾਤਾ ਪਿਤਾ ਨੂੰ ਫਿਰ ਸਾਂਭਦੇ ਨਹੀਂ, ਉਹਨਾਂ ਦੀ ਸੰਭਾਲ ਨਹੀਂ ਕਰਦੇ, ਪੁੱਛ-ਗਿੱਛ ਨਹੀਂ ਕਰਦੇ, ਤਾਂ ਬੜਾ ਭਾਰੀ ਪਾਪ ਹੈ। ਇੱਕ ਮੁਹੰਮਦ ਸਾਹਿਬ ਦੇ ਜੀਵਨ ਦਾ ਬਚਨ ਮੈਂ ਸਾਂਝਾ ਕਰਕੇ ਫਤਿਹ ਬੁਲਾਵਾਂ। ਜਿਹੜੀ ਇਹਨਾਂ ਨੇ, ਮੁਹੰਮਦ ਸਾਹਿਬ ਨੇ ਜੰਗ ਲੜੀ, ਤਾਂ ਪਹਿਲੀ ਜੰਗ ਜਿਹੜੀ ਸੀ ਨਾ, ਉਹ ਅੱਧੋ ਅੱਧ ਦੇ ਫਾਸਲੇ ਤੇ ਸੀ ਵੀ ਇਹਨਾਂ ਦੇ ਪੱਖ 'ਚ ਮੰਨ ਲਓ 50 ਬੰਦੇ ਨੇ ਤੇ ਦੂਜੇ ਪਾਸੇ 100 ਸੀ। ਆਪਣੇ ਵਾਲਾ ਕੰਮ ਤਾਂ ਕਿਤੇ ਵੀ ਨਹੀਂ ਗਾ 1.25 ਲੱਖ ਵਾਲਾ।
ਨਹੀਂ, ਗਲਾਸ ਹੈ ਨਹੀਂ।
ਇਹ ਲੱਖਾਂ ਦੀ ਫੌਜ ਨਾਲ 40 ਲੜਨ, ਇਹ ਤਾਂ ਕਿਤੇ ਵੀ ਨਹੀਂ ਹੋ ਰਿਹਾ, ਇਹ ਕੇਵਲ ਸਿੱਖਾਂ ਕੋਲ ਹੈ। ਤਾਂ ਦੁੱਗਣੀ ਫੌਜ ਨਾਲ ਲੜੇ ਸੀ, ਇਸ ਕਰਕੇ ਜਿੱਤ ਹੋਈ, ਮੁਹੰਮਦ ਸਾਹਿਬ ਖੁਸ਼ ਹੋਏ। ਬੜੇ ਵਰ ਦਿੱਤੇ ਆਪਣੇ ਜਿਹੜੇ ਨਾਲ ਸਿਪਾਹੀ ਸੀ, ਜਿਹੜੇ ਸਹਾਇਕ ਸੀ, ਸਾਰਿਆਂ ਨੂੰ ਆਖਿਆ ਵੀ ਤੁਸੀਂ ਸਾਰੇ ਜੰਨਤ 'ਚ ਜਾਓਗੇ, ਤੁਹਾਨੂੰ ਨਰਕ ਵਿੱਚ ਨਹੀਂ ਪੈਣਾ ਪਏਗਾ। ਤਾਂ ਉਹਨਾਂ ਚੋਂ ਇੱਕ ਜਿਹੜਾ ਸਿਪਾਹੀ ਸੀ, ਇੱਕ ਜਿਹੜਾ ਮੁਹੰਮਦ ਸਾਹਿਬ ਦਾ ਅਨੁਯਾਈ ਸੀ, ਉਹ ਹੈ ਤਾਂ ਧਰਮੀ ਸੀ, ਪਰ ਘਰ ਜਾ ਕੇ ਮਾਤਾ ਨਾਲ ਬੜਾ ਵਿਹਾਰ ਮਾੜਾ ਕਰਦਾ ਸੀ, ਲੜਦਾ ਝਗੜਦਾ ਬੜਾ ਸੀ ਆਪਣੀ ਮਾਂ ਨਾਲ। ਘਰ ਵਾਲੀ ਦੇ ਪਿੱਛੇ ਲੱਗ ਕੇ ਉਹਨੂੰ ਕੁੱਟਣਾ, ਉਹਨੂੰ ਗਾਲਾਂ ਕੱਢਣੀਆਂ, ਮਾੜਾ ਬੋਲਣਾ। ਇੰਨੀ ਤੰਗ ਹੋ ਗਈ ਉਹ ਮਾਂ ਵੀ ਉਹਨੇ ਆਪਣਾ ਚੁੱਲ੍ਹਾ ਚੌਂਕਾ, ਆਪਣਾ ਘਰ ਵੱਖਰਾ ਕਰ ਲਿਆ। ਤਾਂ ਇਹਦਾ ਜਦੋਂ ਅਖੀਰਲਾ ਸਮਾਂ ਆਇਆ, ਬਿਮਾਰ ਹੋਇਆ, ਤੜਫਦਾ ਪਿਆ ਰੋਗ ਦੇ ਨਾਲ, ਪਰ ਇਹਦੀ ਜਾਨ ਨਹੀਂ ਨਿਕਲਦੀ। ਘਰ ਦੇ ਕਹਿੰਦੇ ਨੇ ਵੀ ਇਹਦੇ ਸਵਾਸ ਨਿਕਲ ਜਾਣ, ਇਹਦੀ ਜਾਨ ਸੌਖੀ ਹੋਵੇ, ਪਰ ਜਾਨ ਨਿਕਲਦੀ ਨਹੀਂ।